ਘਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ, ਜਿਸ ਤਰ੍ਹਾਂ ਹਰ ਸਾਲ ਦੀ ਸਾਲ ਕੌਮ ਦੇ ਮਹਾਨ ਯੋਧੇ ਸੂਰਮੇ ਸੱਚਖੰਡ ਵਾਸੀ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੀ ਮਿੱਠੀ ਯਾਦ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਸਮੂਹ ਸਿੰਘਾਂ ਦੀ ਯਾਦ ਵਿੱਚ ਕਈਆਂ ਦਿਨਾਂ ਤੋਂ ਧਰਮਸ਼ਾਲਾ ਦੇ ਵਿੱਚ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਸਹਿਜ ਪਾਠ ਪ੍ਰਕਾਸ਼ ਕਰਵਾਏ ਗਏ ਸੀ। ਸੋ ਸਾਰਾ ਨਗਰ ਧੰਨਤਾ ਦੇ ਯੋਗ ਆ, ਵਧਾਈ ਦੇ ਪਾਤਰ ਆ। ਸੋ ਦਿਓ ਧਿਆਨ, ਉਹ ਕੌਮਾਂ ਚੰਨ ਸੂਰਜ ਦੇ ਵਾਂਗੂ ਚਮਕਦੀਆਂ ਜੋ ਆਪਣੇ ਇਤਿਹਾਸ ਨੂੰ ਤੇ ਆਪਣੇ ਵੱਡ ਵਡੇਰਿਆਂ ਨੂੰ ਯਾਦ ਕਰਦੀਆਂ, ਤੇ ਉਹ ਕੌਮਾਂ ਇੱਕ ਗਲਤ ਅੱਖਰ ਵਾਂਗ ਮਿਟ ਜਾਂਦੀਆਂ ਜੋ ਆਪਣੇ ਵੱਡ ਵਡੇਰਿਆਂ ਨੂੰ, ਇਤਿਹਾਸ ਨੂੰ ਭੁੱਲ ਜਾਂਦੀਆਂ। ਸੋ ਉਹੀ ਕੌਮਾਂ ਧੰਨਤਾ ਦੇ ਯੋਗ ਆ। ਸੋ ਦਿਓ ਧਿਆਨ, ਛੋਟੇ ਸਾਹਿਬਜ਼ਾਦੇ ਇੱਕੀ ਸਾਲ ਗੁਰੂ ਘਰ ਦਾ ਰਸੋਈਆ ਰਿਹਾ ਗੰਗੂ ਪਾਪੀ, ਉਹਨੇ ਫੜਾ ਦਿੱਤੇ, ਮੋਰਿੰਡੇ ਜੇਲ੍ਹ ਦੇ ਵਿੱਚ ਰੱਖੇ। ਮੋਰਿੰਡੇ ਇੱਕ ਰਾਤ ਕੱਟਣ ਤੋਂ ਬਾਅਦ ਜੇਲ੍ਹ ਦੇ ਵਿੱਚ ਸਤਿਗੁਰ ਪਾਤਸ਼ਾਹ ਦੇ ਲਾਲ ਤੇ ਮਾਤਾ ਗੁਜਰੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਤੇ ਜਦੋਂ ਬਾਬੇ ਮੋਤੀ ਰਾਮ ਮਹਿਰੇ ਨੂੰ ਪਤਾ ਲੱਗਿਆ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਤਿਕਾਰਯੋਗ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਹਨ, ਤੇ ਉਹਨੂੰ ਪਤਾ ਲੱਗਿਆ ਤਾਂ ਫਟਾਫਟ ਆਪਣੇ ਘਰ ਦੇ ਵਿੱਚ ਜਾ ਕੇ ਆਪਣੀ ਮਾਂ ਨੂੰ ਕਿਹਾ, ਮਾਂ, ਕਿਉਂਕਿ ਉਸ ਵੇਲੇ ਉਹਦਾ ਚਿਹਰਾ ਉਦਾਸ ਆ, ਮੋਤੀ ਦੇ ਕੋਲ ਬੈਠ ਕੇ ਮਾਤਾ ਪੁਕਾਰਦੀ, ਛੇਤੀ ਤੂੰ ਦੁੱਖ ਦੱਸ ਦੇ ਅਰਜ ਗੁਜ਼ਾਰਦੀ। ਮਾਂ ਮੋਤੀ ਨੂੰ ਪੁੱਛ ਰਹੀ ਆ, ਪੁੱਤ ਮੋਤੀ ਕੀ ਗੱਲ, ਅੱਜ ਤੇਰਾ ਚਿਹਰਾ ਮੁਰਝਾਇਆ ਹੋਇਆ ਤੇ ਤੇਰੇ ਨੈਣਾਂ ਦੇ ਵਿੱਚੋਂ ਹੰਝੂ ਵਗ ਰਹੇ ਆ। ਤਾਂ ਉਸ ਵੇਲੇ ਮੋਤੀ ਦੀ ਮਾਂ ਉਸ ਦਰਦ ਭਰੇ ਬੋਲਾਂ ਨੂੰ ਪੁੱਛ ਰਹੀ ਆ, ਪੁੱਤ ਦੱਸ ਅੱਜ ਤੇਰਾ ਚਿਹਰਾ ਕਿਉਂ ਉਦਾਸ ਆ? ਮੋਤੀ ਦੇ ਕੋਲ ਬੈਠ ਕੇ ਮਾਤਾ ਪੁਕਾਰਦੀ, ਛੇਤੀ ਤੂੰ ਦੁੱਖ ਦੱਸ ਦੇ ਅਰਜ ਗੁਜ਼ਾਰਦੀ, ਟੁੱਟੇ ਫੁੱਲ ਵਾਂਗੂ ਜਾਪੇ ਤੇਰਾ ਸਰੀਰ ਕਿਉਂ, ਮਾਤਾ ਨੂੰ ਦੱਸ ਪੁੱਤਰਾ ਚਿਹਰਾ ਦਿਲਗੀਰ ਕਿਉਂ। ਮਾਤਾ ਆਪਣੇ ਪੁੱਤਰ ਤੋਂ ਉਸ ਵੇਲੇ ਦੇ ਦਰਦਾਂ ਭਰੇ ਸੀਲ ਨੂੰ ਇਉਂ ਪੁੱਛਦੀ ਹੈ ਜੀ।
ਉਹ ਜੀਓ ਪੁੱਤਰਾ।
ਮੋਤੀ ਦੇ ਕੋਲ ਬੈਠ ਕੇ ਮਾਤਾ ਪੁਕਾਰਦੀ, ਛੇਤੀ ਤੂੰ ਦੁੱਖ ਦੱਸ ਦੇ ਅਰਜ ਗੁਜ਼ਾਰ ਦੀ, ਛੇਤੀ ਤੂੰ ਦੁੱਖ ਦੱਸ ਦੇ।
ਉਹ ਟੁੱਟੇ ਹੋਏ ਫੁੱਲ ਦੇ ਜਾਪੇ, ਟੁੱਟੇ ਹੋਏ ਫੁੱਲ ਵਾਂਗੂ ਜਾਪੇ ਤੇਰਾ ਸਰੀਰ ਕਿਉਂ, ਮਾਤਾ ਨੂੰ ਦੇ ਪੁੱਤਰਾ ਤੇਰਾ ਦਲਗੀਰ ਕਿਉਂ, ਮਾਤਾ ਨੂੰ ਦੱਸ ਦੇ ਪੁੱਤਰਾ।
ਮਾਤਾ ਨੂੰ ਦੱਸ ਦੱਸ ਚਿਹਰਾ ਕਿਉਂ
ਇਤਿਹਾਸ ਦਾ ਮਾਣ ਸਾਡੇ ਸਤਿਕਾਰਯੋਗ ਭਾਈ ਜੱਸਲ ਸਾਊਂਡ, ਜਿਨ੍ਹਾਂ ਦਾ ਬਹੁਤ ਵਧੀਆ ਸਾਊਂਡ ਆ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਸਾਡੇ ਸਤਿਕਾਰਯੋਗ ਬਾਬਾ ਜੀ ਸਰਜੀਤ ਸਿੰਘ, ਉਹਨਾਂ ਵੱਲੋਂ ਆਪਣੇ ਪੁੱਤਰਾਂ ਨੂੰ ਆਸ਼ੀਰਵਾਦ। ਸਾਡੇ ਸਤਿਕਾਰਯੋਗ ਵੱਡੇ ਵੀਰ ਜਥੇਦਾਰ ਭਾਈ ਰਾਮ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਸੋ ਕਿਸਾਨ ਯੂਨੀਅਨ ਦੇ ਅਹੁਦੇਦਾਰ ਸਰਦਾਰ ਸੁਖਦੇਵ ਸਿੰਘ ਜੀ, ਉਹਨਾਂ ਵੱਲੋਂ ਮਾਣ। ਮੇਰੇ ਵੱਡੇ ਵੀਰ ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਮੁਖਤਿਆਰ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਇਤਿਹਾਸ ਦਾ ਮਾਣ। ਮੇਰੇ ਸਤਿਕਾਰਯੋਗ ਚਾਚਾ ਜੀ ਸਰਦਾਰ ਭਜਨ ਸਿੰਘ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਆਪਣੇ ਪੁੱਤਰਾਂ ਨੂੰ ਮਾਣ। ਸਾਡੇ ਸਤਿਕਾਰਯੋਗ ਭਾਈ ਸੰਧਾ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਸਾਡੇ ਸਤਿਕਾਰਯੋਗ ਸਰਦਾਰ ਜਵਾਲਾ ਸਿੰਘ ਜੀ ਮਿਸਤਰੀ, ਮੇਰੇ ਵੱਡੇ ਭਰਾ ਜੀ, ਇਤਿਹਾਸ ਦਾ ਮਾਣ ਕਰਨਗੇ। ਇਧਰੋਂ ਸਾਡੇ ਸਤਿਕਾਰਯੋਗ ਭਾਈ ਜੱਗੀ ਸਿੰਘ ਜੀ ਸੌ ਰੁਪਇਆ ਜਥੇ ਨੂੰ ਆਸ਼ੀਰਵਾਦ ਦੇ ਗਏ। ਗੁਰੂ ਰੂਪ ਖਾਲਸਾ ਭਾਈ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਮੇਰੇ ਵੱਡੇ ਵੀਰ ਭਾਈ ਮਲਕੀਤ ਸਿੰਘ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਸਰਦਾਰ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਸੋ ਅਗਲੀਆਂ ਲਾਈਨਾਂ ਸਰਵਣ ਕਰੋ ਜੀ।
ਬਸ ਤਾਂ ਹੈ ਨਾਲ ਤੇਰੇ ਮੇਰਾ ਜਹਾਨ ਵੇ, ਮਾਪੇ ਦਾ ਪੁੱਤ ਸਮਝ ਲੈ ਪੁੱਤਰ ਪਰਾਣ ਵੇ, ਮਾਪੇ ਦਾ ਪੁੱਤ ਸਮਝ ਲੈ ਪੁੱਤਰ ਪਰਾਣ
ਮੇਰਾ ਤੂੰ ਜਿਗਰ ਪਾੜ ਕੇ, ਮੇਰਾ ਤੂੰ ਜਿਗਰ ਪਾੜ ਕੇ ਕੀਤਾ ਕਿਉਂ ਲੀਰ ਵੇ? ਮਾਤਾ ਨੂੰ ਦੱਸ ਦੇ ਪੁੱਤਰਾ, ਚਿਹਰਾ ਦਲਗੀਰ ਕਿਉਂ? ਮਾਤਾ ਨੂੰ ਦੱਸ ਦੇ ਪੁੱਤਰਾ।
ਇਤਿਹਾਸ ਦਾ ਮਾਣ ਮੇਰੇ ਸਤਿਕਾਰਯੋਗ ਮਾਤਾ ਜਗੀਰ ਕੌਰ ਜੀ, ਸਾਬਕਾ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਆਪਣੇ ਪੁੱਤਰਾਂ ਨੂੰ ਮਾਣ। ਮੇਰੇ ਵੱਡੇ ਵੀਰ ਸਰੂਪ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ, ਉਹਨਾਂ ਵੱਲੋਂ ਜੱਥੇ ਨੂੰ ਸੌ ਰੁਪਈਆ। ਸਾਡੇ ਸਤਿਕਾਰਯੋਗ ਸਤਪਾਲ ਸੱਤੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਮੇਰੇ ਸਤਿਕਾਰਯੋਗ ਚਾਚਾ ਜੀ ਸਰਦਾਰ ਬੰਤ ਸਿੰਘ, ਉਹਨਾਂ ਵੱਲੋਂ ਆਪਣੇ ਪੁੱਤਰਾਂ ਨੂੰ ਮਾਣ ਬਖਸ਼ਿਆ। ਇਧਰੋਂ ਸਾਡੇ ਵੀਰਾਂ ਵੱਲੋਂ ਸੌ ਸੌ ਰੁਪਈਆ, ਮੇਰੀਆਂ ਭੈਣਾਂ ਵੱਲੋਂ ਆਪਣੇ ਵੀਰਾਂ ਨੂੰ।